ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਗੱਲ ਕਰਨੀ ਹੈ kangna ranaut ਤੇ। ਜੀ ਹਾਂ, kangna ranaut ਜਿਹੜੀ ਕਿ ਫਿਲਮ ਐਕਟਰੈਸ ਹੈ, ਸਾਰੀ ਦੁਨੀਆ ਚੰਗੀ ਤਰ੍ਹਾਂ ਜਾਣਦੀ ਹੈ, ਵਧੀਆ ਨਾਮ ਕਮਾਇਆ ਉਹਨੇ ਕੁੜੀ ਨੇ। ਸੋ ਪਿਛਲੇ ਦਿਨ ਅਨੰਤ ਅਡਾਨੀ ਦੇ ਵਿਆਹ ਦੀ ਪ੍ਰੀ ਵੈਡਿੰਗ ਪਾਰਟੀ ਦੇ ਵਿੱਚ ਜਿਹੜਾ daljit dosanjh ਆਇਆ, ਹੋਰ ਰਿਹਾਨਾ ਵੀ ਆਈ, ਹੋਰ ਵੀ ਪੂਰੀ bollywood ਦੇ ਸਾਰੇ star A to Z, Salman, Aamir, Akshay Kumar, Sunil Shetty one, ਯਾਨੀ bollywood ਦੀ ਕੋਈ ਵੀ ਹਸਤੀ ਇਹੋ ਜਿਹੀ ਨਹੀਂ ਰਹੀ, ਲੇਖਕ ਹੋਵੇ, ਭਾਵੇਂ ਰਾਈਟਰ ਹੋਵੇ, ਭਾਵੇਂ ਡਾਇਰੈਕਟਰ ਹੋਵੇ, ਭਾਵੇਂ ਐਕਟਰ ਹੋਵੇ, ਸੰਗੀਤਕਾਰ ਹੋਵੇ, ਉਹ ਸਾਰੇ ਉੱਥੇ ਪਹੁੰਚੇ। ਸੋ ਅਡਾਨੀ ਫੈਮਿਲੀ ਨੇ ਸਭ ਨੂੰ ਇਨਵਾਈਟ ਕੀਤਾ ਸੀਗਾ, ਵੱਡੀਆਂ ਫੈਮਲੀਆਂ ਨੂੰ ਸਭ ਨੂੰ। ਇਹਦੇ ਵਿੱਚ ਇੱਕ ਆਪਣੇ ਆਪ ਨੂੰ ਸੁਪਰਸਟਾਰ ਸਮਝਣ ਵਾਲੀ ਝਾਂਸੀ ਦੀ ਰਾਣੀ ਜਿਹਨੇ ਫਿਲਮ ਬਣਾਈ ਸੀ ਹੈ ਨਾ, ਉਹ ਸੀ kangna ranaut। Jhansi ਦੀ ਰਾਣੀ ਜਿਹੜੀ ਸੁਪਰ ਫਲਾਪ ਫਿਲਮ ਰਹੀ ਸੀ, ਜਿਹੜੀ ਨਕਲੀ ਘੋੜਿਆਂ 'ਤੇ ਬੈਠ ਕੇ ਇੱਦਾਂ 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 ਦਾ ਇੰਝ ਘੋੜਿਆਂ ਦੀ ਆਵਾਜ਼ਾਂ ਦਿੱਤੀਆਂ ਗਿਆ ਸੀਗਾ। ਸੋ ਅਸਲੀ ਔਰ ਨਕਲੀ ਦਾ ਜਿਹੜਾ ਸਵਾਦ ਹੁੰਦਾ ਬਹੁਤ ਅਲੱਗ ਹੁੰਦਾ। ਝਾਂਸੀ ਦੀ ਰਾਣੀ ਨੇ ਅਸਲ ਦੀ ਜ਼ਿੰਦਗੀ ਜੀ ਸੀਗੀ, ਅਸਲ ਵਿੱਚ ਤਲਵਾਰ ਚਲਾਈ ਸੀਗੀ, ਅਸਲ ਵਿੱਚ ਲੜਾਈ ਔਰ ਆਪਣਾ ਜੁਰਮ ਦਾ ਸਾਹਮਣਾ ਕਰਿਆ ਸੀਗਾ। ਝਾਂਸੀ ਦੀ ਰਾਣੀ ਬਣਨਾ ਜਾਂ ਉਹਦੇ ਕਿਰਦਾਰ ਨੂੰ ਨਾਪਣਾ ਕਿਸੇ ਸ਼ਖਸੀਅਤ ਦਾ ਕੰਮ ਨਹੀਂ ਹੈਗਾ। ਅਤੇ ਇਹਨੇ ਬਿਆਨ ਦੇਤਾ ਕਿ ਲਤਾ ਮੰਗੇਸ਼ਕਰ ਨੇ ਸਾਰੀ ਉਮਰ ਆਪਣਾ ਨਾਮ, ਇੰਨਾ ਵੱਡਾ ਨਾਮ ਹੈ, ਉਹ ਕਦੀ ਵੀ ਕਿਸੇ ਦੀ ਵਿਆਹ ਸ਼ਾਦੀਆਂ ਪਾਰਟੀਆਂ ਦੇ ਵਿੱਚ ਪੈਸੇ ਦੀ ਖਾਤਰ ਨਹੀਂ ਗਏ। ਚਲੋ ਠੀਕ ਹੈ, ਮੰਨਦੇ ਹਾਂ ਲਤਾ ਮੰਗੇਸ਼ਕਰ ਜੀ ਦਾ ਆਪਣਾ ਸਟੈਂਡ ਹੋ ਸਕਦਾ ਹੈ। ਔਰ ਵੀ ਅੱਜ ਕੱਲ੍ਹ ਦੇ ਜਿਹੜੇ ਸਟਾਰ ਨੇ ਪੈਸੇ ਦੇ ਭੁੱਖੇ ਨੇ ਔਰ ਪੈਸੇ ਦੀ ਖਾਤਰ ਵਿਆਹਾਂ ਦੇ ਵਿੱਚ ਜਾ ਕੇ ਨੱਚ ਟੱਪ ਰਹੇ ਨੇ ਔਰ ਗਾਣਾ ਗਾ ਰਹੇ ਨੇ ਆਪਣੇ ਪੇਟ ਦੇ ਗੁਜ਼ਾਰੇ ਲਈ। ਔਰ ਅੱਗੇ ਉਹਨੇ ਕਿਹਾ ਕਿ ਮੈਂ ਵੀ ਜ਼ਿੰਦਗੀ ਦੇ ਵਿੱਚ ਬੜੇ ਬੁਰੇ ਦਿਨ ਦੇਖੇ ਨੇ, ਪਰ ਮੈਂ ਇੱਦਾਂ ਦੀ ਕੋਈ ਕੰਮ ਨਹੀਂ ਕੀਤਾ ਵੀ ਮੈਂ ਲੋਕਾਂ ਦੀਆਂ ਪਾਰਟੀਆਂ ਵਿੱਚ ਜਾ ਕੇ ਆਪਣੀ ਦਿਨਚਰਿਆ ਨੂੰ ਜਾਂ ਆਪਣੇ ਜੀਵਨ ਨੂੰ ਅੱਗੇ ਵਧਾਵਾਂ। ਚਲੋ ਜੀ, ਇਹਦਾ ਹੁਣ ਜਵਾਬ ਸੁਣੋ। ਇਹ ਉਹ ਮੈਡਮ ਹੈ kangna ranaut, ਜਿਹੜੀ ਫਿਲਮ ਇੰਡਸਟਰੀ ਤੋਂ ਆਉਣ ਤੋਂ ਪਹਿਲਾਂ ਆਪਣਾ ਇਹਨੇ ਕੈਰੀਅਰ ਜਿਹੜਾ ਸੀਗਾ ਮੋਡਲਿੰਗ ਵਿੱਚ ਬਣਾਇਆ ਔਰ ਇਹਦੇ ਕਈ ਸਾਰੇ ਲਵ ਅਫੇਅਰਸ ਰਹੇ ਆ। ਉਹ ਅਫੇਅਰਸ ਦੇ ਵਿੱਚੋਂ ਵਾਧੇ ਵਾਧੇ ਇਹ ਫਾਇਦਾ ਚੁੱਕਦੀ ਚੁੱਕਦੀ, ਪੈਸੇ ਕਮਾਉਂਦੀ ਕਮਾਉਂਦੀ ਅੱਗੇ ਚਲੀ ਗਈ ਇੰਡਸਟਰੀ ਦੇ ਵਿੱਚ। ਆਪਣਾ ਇਹਨਾਂ ਦੇ ਆਪ ਇੰਟਰਵਿਊ ਸੁਣ ਲਿਓ, ਕਹਿੰਦੀ ਹੈ ਮੀ ਟੂ ਦੇ ਵਿੱਚ ਵੀ ਇਹਨਾਂ ਨੇ ਉਹ ਕੀਤਾ ਹੋਇਆ ਕਿ ਇੱਥੇ ਇੰਡਸਟਰੀ ਦੇ ਵਿੱਚ ਆਉਣਾ ਨਿਊ ਕਮਰਸ ਲਈ ਕੋਈ ਆਸਾਨ ਕੰਮ ਨਹੀਂ, ਇੱਥੇ ਡਾਇਰੈਕਟਰਸ ਦੇ, ਪ੍ਰੋਡਿਊਸਰ ਦੇ ਬੈੱਡ 'ਤੇ ਜਾਣਾ ਪੈਂਦਾ। ਅਤੇ ਇਹ ਮੇਰੇ ਨਾਲ ਵੀ ਹੋਇਆ, ਇਹਨੇ ਇਹ ਕਬੂਲਿਆ। ਇਹਦਾ ਮਤਲਬ ਇਹ ਡਾਇਰੈਕਟਰਾਂ ਪ੍ਰੋਡਿਊਸਰਾਂ ਦੇ ਬੈੱਡਾਂ 'ਚ ਜਾ ਕੇ ਰੰਗਰਲੀਆਂ ਮਨਾਈਆਂ ਇਹਨੇ, ਤਾਂ ਹੀ ਇਹਨੂੰ ਫਿਲਮਾਂ ਮਿਲੀਆਂ। ਠੀਕ ਹੈ, ਉਸ ਤੋਂ ਬਾਅਦ ਇੰਡਸਟਰੀ ਦੇ ਵਿੱਚ ਇਹਦੀਆਂ ਕੁਛ ਫਿਲਮਾਂ ਆਈਆਂ, ਹੌਲੀ ਹੌਲੀ ਇਹ ਆਪਣਾ ਵਿਵਾਦਾਂ ਦੇ ਵਿੱਚ ਘਿਰਦੀ ਗਈ, ਕਰ ਕਰਦੇ ਕਰਾਂਦੇ ਇਹਨੇ ਆਪਣਾ ਰਿਤਿਕ ਰੋਸ਼ਨ ਨਾਲ ਪੇਚਾ ਪਾ ਲਿਆ। ਸੋ ਬਾਈ ਵੀ ਵਿਹਲਾ ਸੀ, ਉਹਨਾਂ ਦਾ ਆਪਣੀ ਵਾਈਫ ਨਾਲ ਘਰੇਲੂ ਵਿਵਾਦ ਦੇ ਚੱਲਦੇ ਡਿਵੋਰਸ ਚੱਲ ਰਿਹਾ ਸੀਗਾ ਅਤੇ ਉਹ ਵੀ ਵਿਹਲਾ ਸੀਗਾ। ਰਿਤਿਕ ਨੂੰ ਵੀ ਹੁਣ ਕੋਈ ਨਾ ਕੋਈ ਚਾਹੀਦਾ ਸੀ ਅਤੇ ਇਹ ਵੀ ਭਾਲਦੀ ਸੀ ਵੀ ਸ਼ਾਇਦ ਮੈਂ ਰਿਤਿਕ ਨਾਲ ਹੀ ਸੈੱਟ ਹੋ ਜਾਊਂਗੀ, ਇੱਥੇ ਲਾਈਫ ਸੈੱਟ। ਰੋਸ਼ਨ ਪਰਿਵਾਰ ਜਿਹੜਾ ਬੜਾ ਬੁਲੰਦੀਆਂ 'ਤੇ ਉਹ ਰੋਸ਼ਨ ਨੇ, ਉਹ ਐਡੇ ਫੁੱਦੂ ਬੰਦੇ ਨਹੀਂ ਹੈਗੇ ਵੀ ਤੁਹਾਡੇ ਵਰਗੀਆਂ ਚਵਲਾਂ ਨੂੰ ਉਹ ਬੈੱਡ 'ਤੇ ਲਿਆ ਕੇ ਅਤੇ ਘਰ ਦੀ ਮਾਲਕਣ ਬਣਾ ਦੇਣਾ। ਰਾਤ ਗਈ ਤਾਂ ਬਾਤ ਗਈ, ਸਮਝ ਗਏ? ਉਹਨੇ ਵੀਰੋ, ਭੈਣੋ, ਭਰਾਵੋ, ਇਹ ਪੰਜ ਸਾਲ ਰੱਖੀ, ਉਹ ਟਿਕਾ ਕੇ ਰੱਖੀ ਵਧੀਆ, ਦੁਨੀਆ ਭੁਲਾਤੀ ਇਹਨੂੰ। ਇਹਨੂੰ ਇੰਝ ਲੱਗਣ ਲੱਗਾ ਕਿ ਬਸ ਰਿਤਿਕ ਰੋਸ਼ਨ ਤੇ ਹੁਣ ਮੇਰਾ ਖਸਮ ਹੀ ਹੈ, ਇਹ ਬੁਆਏਫਰੈਂਡ ਨਹੀਂ, ਹੁਣ ਮੇਰਾ ਖਸਮ ਹੀ ਹੈ, ਵਿਆਹ ਵੀ ਕਰਾਊਗਾ। ਅਗਲੇ ਨੇ ਮਾਰੀ ਕੱਢ ਕੇ, ਜਿਵੇਂ ਚਾਹ 'ਚ ਮੱਖੀ ਮਾਰੀ ਦੀ ਹੈ, ਵਾਹ ਵੂਹ ਕੇ ਜਿਵੇਂ ਪੰਜਾਬੀ 'ਚ ਕਹਿੰਦੇ ਨੇ। ਅਤੇ ਉਦੋਂ ਬਾਅਦ ਫਿਰ ਵੇਖੇ ਹੱਥ ਲਾ ਲਾ ਕੇ ਵੀ ਹੁਣ ਕਰਨਾ ਕੀ ਹੈ। ਅਤੇ ਉਦੋਂ ਬਾਅਦ ਫਿਰ ਇਹਨੇ ਕਈ ਹੱਥਕੰਡੇ ਅਪਣਾਏ, ਕਰਦੀ ਕਰਾਂਦੀ ਫਿਰ ਕਦੀ ਅਮਿਤ ਸ਼ਾਹ ਥੱਲੇ ਅਤੇ ਕਦੀ ਉਹ ਜਿਹੜਾ ਪਤਲਾ ਜਿਹਾ ਲੰਮੇ ਜਿਹੇ ਮੂੰਹ ਵਾਲਾ, ਮੈਨੂੰ ਨਾਮ ਨਹੀਂ ਯਾਦ ਆ ਰਿਹਾ, ਕਦੀ ਮੋਦੀ ਜੀ ਦੇ ਪੈਰਾਂ 'ਚ ਅਤੇ ਕਦੀ ਚੱਡਾ ਜੀ ਥੱਲੇ ਅਤੇ ਕਦੀ ਨੱਡਾ ਜੀ ਥੱਲੇ। ਇੰਝ ਇਹੋ ਜਿਹੀਆਂ ਕਰਤੂਤਾਂ ਕਰਦੀ ਕਰਦੀ ਹੌਲੀ ਹੌਲੀ ਬੀ ਜੇ ਪੀ ਦੇ ਵਿੱਚ ਇਹਨੇ ਮਾੜੀ ਜਿਹੀ ਸਤਿ ਸ੍ਰੀ ਅਕਾਲ ਬਣਾ ਲਈ। ਹੁਣ ਇਹ ਸੁਪਨੇ ਦੇਖਦੀ ਹੈ ਟਿਕਟ ਦੇ ਕਿ ਮੈਨੂੰ ਟਿਕਟ ਮਿਲੂਗੀ ਅਤੇ ਮੈਂ ਇਲੈਕਸ਼ਨ ਲੜੂੰਗੀ। ਚਲੋ ਉਹਦਾ ਸੁਪਨਾ ਬੰਦੇ ਨੂੰ ਦੇਖਣਾ ਵੀ ਚਾਹੀਦਾ। ਇਹਦੇ ਵਿੱਚ ਇਹ ਇੱਕ ਅਵਾਰਡ ਲੈ ਗਈ, ਪਦਮ ਸ਼੍ਰੀ ਅਵਾਰਡ। ਹੁਣ ਇਹ ਦੇਖੋ ਕਿ ਇਹਨਾਂ ਨੇ ਆਪਣੀ ਭਾਰਤ ਸਰਕਾਰ ਨੇ ਅਵਾਰਡਾਂ ਦੀ ਕਿੰਨੀ ਦੁਰਗਤੀ ਕੀਤੀ ਹੋਈ ਹੈ। ਇਹੋ ਜਿਹੇ ਬੰਦਿਆਂ ਨੂੰ, ਇਹੋ ਜਿਹੀਆਂ ਗਸਤੀਆਂ ਨੂੰ ਅਵਾਰਡ ਦੇ ਕੇ ਕੀ ਕਾਰਨਾਮਾ ਸੀ ਬਈ ਇਹਦਾ? ਕਿਹੜੀ ਇਹਦੀ ਬਹੁਤ ਵਧੀਆ ਫਿਲਮ ਆਈ ਸੀ? ਕਿਹੜਾ ਇਹਨੇ ਕੋਈ ਦੁਨੀਆ ਤੋਂ ਅਚਰਜ ਕੰਮ ਕਰਤਾ ਸੀ? ਜਿਹੜੀ ਫਿਲਮ ਇਹਨੇ ਬਣਾਈ ਵੀ ਝਾਂਸੀ ਦੀ ਰਾਣੀ ਇੱਕ, ਉਹ ਵੀ ਇਹਦੀ ਸੁਪਰ ਫਲੋਪ ਹੋਈ। ਇਹਦੀਆਂ ਮੂਧੜੇ ਮੂੰਹ ਫਿਲਮਾਂ ਪਈਆਂ ਨੇ, ਆਪ ਮੂਧੀ ਹੋ ਕੇ ਸੌਂਦੀ ਹੈ, ਤਾਂ ਇਹਨੂੰ ਅਵਾਰਡ ਕਿਉਂ ਦੇ ਦੇ ਰਹੇ ਹੋ ਵੀ ਤੁਸੀਂ? ਪਰ ਉਹਦਾ ਕਾਰਨ ਇਹ ਸੀ ਕਿ ਉਹਨਾਂ ਦੇ ਜਾ ਕੇ ਗੋਡਿਆਂ 'ਚ ਮੋਢਿਆਂ 'ਤੇ ਬਹਿੰਦੀ ਸੀ, ਕਿਸੇ ਦੇ ਮੋਢਿਆਂ 'ਤੇ ਬਹਿੰਦੀ ਸੀ, ਕਿਸੇ ਦੇ ਗੋਡਿਆਂ 'ਚ ਬਹਿੰਦੀ ਸੀ, ਅਤੇ ਉਹਨਾਂ ਨੇ ਕਿਹਾ ਚੱਲ ਦਓ ਯਾਰ ਇਹਨੂੰ ਮਾੜਾ ਮੋਟਾ, ਇੰਨਾ ਵਿਚਾਰੇ ਗੇੜੇ ਮਾਰਦੀ ਹੈ, ਹੂੰ ਕੁਛ ਤਾਂ ਇਹਨੂੰ ਹੱਥ ਚਾਰਾ ਪਾਈਏ ਹੀ। ਅਤੇ ਉਹ ਉਹਨਾਂ ਨੇ ਕੀਤਾ। ਸੋ ਅੱਗੇ ਹੁਣ ਇਹਨੇ ਜਿਹੜੀ ਆ ਇਹ ਕਰਤੂਤਾਂ ਕਰਦੀ ਹੈ, ਦੋਸਾਂਝ ਨਾਲ, ਦਲਜੀਤ ਨਾਲ ਸ਼ੁਰੂ ਤੋਂ ਪੰਗੇ ਲੈਂਦੀ ਆਈ ਹੈ। ਅਗਲੇ ਨੇ ਐਡੀ ਵੱਡੀ ਫੈਮਿਲੀ ਦੇ ਵਿੱਚ ਜਾ ਕੇ ਇੰਨੀ ਦੁਨੀਆ ਨੂੰ ਜਿਹਨੇ ਦੇਖਿਆ, ਦੁਨੀਆ ਦੀ ਸੈਲੀਬ੍ਰਿਟੀਜ਼ ਆਏ, ਇਹੋ ਇਹੋ ਜਿਹੀਆਂ ਹਸਤੀਆਂ ਆਈਆਂ ਦੇਸਾਂ ਪ੍ਰਦੇਸਾਂ 'ਚ ਵੀ, ਉੱਥੇ ਜਾ ਕੇ ਉਹਨੇ ਪਰਫਾਰਮੈਂਸ ਕੀਤੀ ਹੈ। ਤੈਨੂੰ ਚਵਲੇ ਕਿਸੇ ਥਾਂ ਦੀ ਏ, ਉੱਥੋਂ ਸੱਦਾ ਤੱਕ ਵੀ ਨਹੀਂ ਆਇਆ। ਇਹ ਸੜੀ ਤਾਂ ਤਾਂ ਫਿਰਦੀ ਹੈ ਕਿ ਸਾਰਾ bollywood ਉੱਥੇ ਫਿਰਦਾ ਅਤੇ ਇਹਨੂੰ ਕੰਜਰੀ ਨੂੰ ਫੋਨ ਵੀ ਨਹੀਂ ਆਇਆ ਵੀ ਆਈ ਤੂੰ ਵੀ, ਹੈ ਨਾ। ਅਤੇ ਹੱਥ ਨਾ ਪਹੁੰਚੇ ਥੂਹ ਕੌੜੀ, ਉਹ ਹਿਸਾਬ ਹੋ ਗਿਆ। ਫਿਰ ਇਹਨੇ ਹੁਣ ਇੱਧਰ ਉੱਧਰ ਭੜਾਸ ਕੱਢਣੀ ਸ਼ੁਰੂ ਕਰਤੀ ਵੀ ਜੇ ਤੈਨੂੰ ਜੇ ਕਟਰੀਨਾ ਕੈਫ ਵਰਗੀਆਂ ਹੋਰ ਕਰਿਸ਼ਮਾ ਕਪੂਰ ਵਰਗੀਆਂ ਦਲਜੀਤ ਦੇ ਨਾਲ ਪਰਫਾਰਮੈਂਸ ਕਰ ਸਕਦੀਆਂ ਨੇ ਨਾ, ਤੂੰ ਇੱਕ ਮਿੰਟ ਤੋਂ ਪਹਿਲਾਂ ਸ਼ੁਕਰ ਮਨਾਉਣਾ ਸੀ ਵੀ ਪਾਰਟੀ ਹੋਵੇ ਵੀ ਅਡਾਨੀਆਂ ਦੀ ਅਤੇ ਉੱਧਰੋਂ ਹੋਵੇ daljit dasanjh, ਕਿੱਦਾਂ ਨਾ ਗੱਲ ਬਣੇ ਤੇਰੀ। ਪਰ ਤੇਰੇ ਵਰਗੀਆਂ ਇੱਥੇ ਭੂਤਨੀਆਂ ਕਈ ਆਈਆਂ ਕਈ ਗਈਆਂ ਅਤੇ ਉਹਨਾਂ ਨੇ ਤੈਨੂੰ ਮੂੰਹ ਨਹੀਂ ਲਾਇਆ। ਹੁਣ ਤੂੰ ਸੜੀ ਫਿਰਦੀ ਆਂ, ਅੱਗ ਬਬੂਲਾ ਹੋਈ ਫਿਰਦੀ ਆਂ, ਭੜਾਸ ਕੱਢਦੀ ਫਿਰਦੀ ਆਂ ਇੱਧਰ ਉੱਧਰ, ਹੈ ਨਾ। ਅਤੇ ਇਹ ਜਿਹੜੀਆਂ ਤੇਰੀ ਮਾਨਸਿਕਤਾ ਦਾ ਇੱਥੋਂ ਪਤਾ ਲੱਗਦਾ ਵੀ ਤੂੰ ਹੁਣ ਅੰਦਰੋਂ ਸੜੀ ਪਈ ਆਂ, ਪੱਲੇ ਕੁਛ ਹੈ ਨਹੀਂ ਅਤੇ ਹੱਥ ਨਾ ਪਹੁੰਚੇ ਥੂ ਕੌੜੀ, ਉਹ ਹਿਸਾਬ ਹੈ, ਆਪਣੇ ਪੱਲੇ ਕੁਛ ਹੈ ਨਹੀਂ ਅਤੇ ਦੂਜਿਆਂ ਨੂੰ ਦੇਖ ਦੇਖ ਕੇ ਸੜੀ ਜਾਣਾ। ਅਗਲਾ ਪਰਫੋਰਮੈਂਸ ਕਰ ਆਇਆ ਜਿਹਦੇ ਬਾਰੇ ਤੂੰ ਹਮੇਸ਼ਾ ਖਿਲਾਫ ਬੋਲਦੀ ਹੈ, ਔਰ ਵਾਹ ਵਾਹ ਖੱਟ ਹੈ ਪੂਰੀ ਦੁਨੀਆ 'ਚ ਹੋਰ ਛਾ ਗਿਆ, ਜਿਹੜੇ ਨਹੀਂ ਸਨ ਜਾਣਦੇ ਉਹ ਵੀ ਜਾਣਨ ਲੱਗ ਗਏ। ਨਾਲੇ ਬੋਰੀਆਂ ਭਰ ਕੇ ਲਿਆਏ ਨੇ ਆਪਣਾ ਭਾਈ ਸਾਹਿਬ ਨੋਟਾਂ ਦੀਆਂ, ਔਰ ਪੁਸ਼ਤਾਂ ਤੱਕ ਨਹੀਂ ਉਹ ਨੋਟ ਮੁੱਕਣੇ, ਇੰਨੇ ਲਿਆਏ ਨੇ। ਅਤੇ ਤੂੰ ਦੇਖ ਹੁਣ ਆਪਣਾ ਟੀ ਵੀ 'ਤੇ ਦੇਖੀ ਜਾ, ਯੂਟਿਊਬ 'ਤੇ ਦੇਖੀ ਜਾ, ਕਿਹੜਾ ਕਿਹੜਾ ਗਿਆ ਅਤੇ ਕਿਹੜਾ ਕਿਹੜਾ ਆਇਆ। ਸੋ ਮੇਰਾ ਕਹਿਣ ਦਾ ਮਤਲਬ ਹੈ ਬੰਦੇ ਨੂੰ ਗਿਰ ਜਾਣਾ ਚਾਹੀਦਾ ਜੇ ਉਹਦਾ ਗਿਰ ਗਿਰ ਕੇ ਕੁਛ ਬਣ ਜੇ, ਅਤੇ ਜੇ ਗਿਰ ਕੇ ਵੀ ਕੁਛ ਨਾ ਬਣੇ ਤਾਂ ਫਿਰ ਲਾਹਨਤ ਆ ਉਹਦੀ। ਔਰ ਗਿਰਨ ਦਾ ਵੀ ਕੋਈ ਚਾਰਾ ਹੁੰਦਾ, ਕਿਸੇ ਦੇ ਪੈਰੀਂ ਹੱਥ ਲਾ ਦਿਓ, ਕਿਸੇ ਦੇ ਉਹਦਾ ਸਤਿਕਾਰ ਕਰ ਦਿਓ, ਜਾਂ ਕਿਸੇ ਦੀ ਝਿੜਕ ਸਹਿ ਸਹਿ ਲਓ, ਇਹਨੂੰ ਗਿਰਨਾ ਮੈਂ ਸਮਝਦਾ। ਅਤੇ ਜੇ ਉਹਦੇ ਨਾਲ ਤੁਹਾਡਾ ਕੋਈ ਤੁਹਾਡੀ ਰੋਜੀ ਰੋਟੀ ਤੁਹਾਡੀ, ਤੁਹਾਡੇ ਬੱਚਿਆਂ ਦੀ, ਤੁਹਾਡੀ ਫੈਮਿਲੀ ਦੀ ਚੱਲ ਜੇ ਤਾਂ ਇਹ ਵੀ ਕੋਈ ਵੱਡੀ ਗੱਲ ਨਹੀਂ, ਪਰ ਗਿਰਨ ਦਾ ਮਤਲਬ ਇਹ ਨਹੀਂ ਕਿ ਕੋਡੇ ਹੋ ਜਾਓ। ਸੋ ਇਹੋ ਜਿਹੀਆਂ ਜਨਾਨੀਆਂ ਦਾ ਕਿਰਦਾਰ ਤੁਸੀਂ ਚੰਗੀ ਤਰ੍ਹਾਂ ਹੀ ਜਾਣਦੇ ਹੋ। ਇਹ ਨਿਰਾ ਕੋਡੇ ਹੋ ਕੇ ਰੋਟੀ ਖਾਧੀ ਹੈ ਸਾਰੀ ਉਮਰ ਅਤੇ ਉੱਦਾਂ ਹੀ ਹੁਣ ਅੱਗੋਂ ਮਿਲੀ ਜਾਣੀ ਇਹਨਾਂ ਨੂੰ। ਖੈਰ, ਇਹੋ ਜਿਹਿਆਂ ਨੂੰ ਘਾਟ ਨਹੀਂ ਹੁੰਦੀ ਕੋਈ ਵੀ। ਸੋ ਬੋਲੀ ਮਾੜੀ ਔਰ ਸੋਚ ਮਾੜੀ ਹਮੇਸ਼ਾ ਬੰਦੇ ਨੂੰ ਕਿਤੇ ਨਾ ਕਿਤੇ ਨੀਵਾਂ ਜ਼ਰੂਰ ਦਿਖਾਉਂਦੀ ਹੈ। ਸੋ kangna ranaut, ਤੂੰ ਹੋ ਗਈ ਹੁਣ ਰਨ ਆਊਟ ਇੰਡਸਟਰੀ ਦੇ ਵਿੱਚੋਂ, ਔਰ ਤੂੰ ਆਰਾਮ ਨਾਲ ਬਹਿ ਜਾ, ਤੇਰੀ ਪਾਰੀ ਦਾ ਇੰਤਜ਼ਾਰ ਕਰ, ਉਹ ਆਉਣੀ ਨਹੀਂ। ਸੋ ਦੋਸਤੋ, ਵੀਡੀਓ ਚੰਗੀ ਲੱਗੇ ਤਾਂ ਅੱਗੇ ਲਾਈਕ, ਸ਼ੇਅਰ, ਕਮੈਂਟ ਕਰਕੇ ਇਹਨੂੰ ਸ਼ੇਅਰ ਜ਼ਰੂਰ ਕਰ ਦੇਣਾ। ਔਰ ਜੇ ਇੰਨਾ ਕੰਮ ਨਹੀਂ ਕਰ ਸਕਦੇ ਤਾਂ ਜ਼ਰੂਰੀ ਕੰਮ ਹੈ, ਮੈਂ ਯਾਰ ਅੱਗੇ ਵੀ ਤੁਹਾਡੇ ਅੱਗੇ ਬੇਨਤੀ ਕਰਦਾ, ਜਿੰਨੇ ਭੈਣ ਭਰਾ ਮੈਨੂੰ ਸੁਣਦੇ ਆ ਉਹ ਚੈਨਲ ਨੂੰ ਭਰਾਵੋ ਹੱਥ ਜੋੜਦਾ ਮੇਰੇ, ਮੈਨੂੰ ਸਬਸਕ੍ਰਾਈਬ ਕਰ ਦਿਓ। ਨੇੜੇ ਹੀ ਲੱਗਿਆ ਪਿਆ ਬਸ ਇਹ ਮੋਨਟਾਈਜ਼ ਦੇ, ਇਹਦੇ ਸਬਸਕ੍ਰਾਈਬ ਥੋੜ੍ਹੇ ਜਿਹੇ ਘੱਟ ਆ, ਤੁਸੀਂ ਦੇਖ ਹੀ ਰਹੇ ਹੋ, ਲੋਕ ਤਾਂ ਹਾਈਡ ਕਰ ਦਿੰਦੇ ਨੇ, ਮੈਂ ਹਾਈਡ ਵੀ ਨਹੀਂ ਕੀਤੇ ਹੈਗੇ ਅਤੇ ਉਹਦੇ ਨਾਲ ਪਤਾ ਨਹੀਂ ਲੱਗਦਾ ਵੀ ਕਿੰਨੇ ਕੁ ਸਬਸਕ੍ਰਾਈਬਰ। ਮੇਰੇ ਅੱਠ ਸੌ ਤੇਤੀ ਆ ਸਾਰੇ, ਔਰ ਹਜ਼ਾਰ ਕਰਨੇ ਆ ਤੁਸੀਂ ਉਦੋਂ। ਬਾਕੀ ਮੇਰਾ ਟਾਈਮ ਤਾਂ ਬਹੁਤ ਹੋਇਆ ਹੋਇਆ ਤੁਹਾਡੀ ਭਰਾਵਾਂ ਦੀ ਮਿਹਰਬਾਨੀ ਨਾਲ, ਟਾਈਮ ਤਾਂ ਚਾਰ ਹਜ਼ਾਰ ਘੰਟੇ ਚਾਹੀਦਾ, ਮੇਰਾ ਦਸ ਹਜ਼ਾਰ ਵੀ ਟੱਪ ਗਿਆ, ਕਿਉਂਕਿ ਵੀਡੀਓਜ਼ ਮੇਰੀ ਅੱਠ ਦਸ ਮਿੰਟਾਂ ਦੀ ਹੁੰਦੀ ਆ ਔਰ ਤੁਸੀਂ ਜਦੋਂ ਦੇਖਦੇ ਹੋ ਤਾਂ ਪੂਰੀ ਪੂਰੀ ਦੇਖਦੇ ਹੋ। ਸੋ ਸਬਸਕ੍ਰਾਈਬ ਇੰਨੇ ਕੁ ਕਰ ਦਿਓ, ਆਪਾਂ ਵੀ ਚੈਨਲ ਮੋਨਟਾਈਜ਼ ਕਰਾਈਏ, ਫਿਰ ਇਹ ਗਰੋ ਹੋਊਗਾ, ਫਿਰ ਅਗਾਂਹ ਤੱਕ ਵੀਡੀਓ ਜਾਇਆ ਕਰਨਗੀਆਂ। ਅਜੇ ਵੀਡੀਓ ਰਹਿ ਜਾਂਦੀ ਹੈ ਤੁਹਾਡੇ ਤੱਕ ਹੀ, ਥੋੜ੍ਹਾ ਦਾਇਰੇ ਤੱਕ। ਸੋ ਇਜਾਜ਼ਤ ਚਾਹੁੰਦੇ ਹਾਂ, ਸਤਿ ਸ੍ਰੀ ਅਕਾਲ।